RTI ਜਿਹੜੀ ਮੈਕੈਨਿਜ਼ਮ ਹੈ, ਰਾਈਟ ਟੂ ਇਨਫੋਰਮੇਸ਼ਨ, 2005-6 ਦੇ ਵਿੱਚ ਬਹੁਤ ਵਧੀਆ ਕਾਨੂੰਨ ਬਣਾਇਆ ਸੀ ਉਦੋਂ, ਮੇਰੇ ਖਿਆਲ ਮਨਮੋਹਨ ਸਿੰਘ ਸਰਕਾਰ ਨੇ ਬਣਾਇਆ ਸੀ। ਹੌਲੀ ਹੌਲੀ ਉਹਨੂੰ ਖਤਮ ਕੀਤਾ ਜਾ ਰਿਹਾ। ਉਹਨੂੰ ਹੋਰ ਤਕੜਾ ਕਰਨ ਦੀ ਲੋੜ ਆ, ਐਮਪਾਵਰ ਕਰਨ ਦੀ ਲੋੜ ਆ। ਉਹਨਾਂ ਲੋਕਾਂ ਨੂੰ ਉੱਥੇ ਲਾਇਆ ਜਾਵੇ ਜਿਹੜੇ ਵਾਕਈ ਪਾਰਦਰਸ਼ੀ ਨੇ, ਅਪਰੋਚ ਦੇ ਵਿੱਚ ਪਾਰਦਰਸ਼ਤਾ ਚਾਹੁੰਦੇ ਨੇ, ਸਿਸਟਮ ਨੂੰ ਐਕਸਪੋਜ਼ ਕਰਨਾ, ਸਿਸਟਮ ਦੀਆਂ ਗਲਤੀਆਂ ਨੂੰ ਐਕਸਪੋਜ਼ ਕਰਨ ਦੇ ਮਾਹਰ ਨੇ ਜਾਂ ਚਾਹਤ ਰੱਖਦੇ ਨੇ। ਹੁਣ ਕੀ ਹੋ ਰਿਹਾ ਵਾ? ਸਰਕਾਰ ਆਪਣੇ ਚਹੇਤੇ ਨੂੰ ਉੱਥੇ ਲਾ ਦਿੰਦੀ ਹੈ। ਜਿਹੜਾ ਅਫਸਰ ਉਹਨਾਂ ਦਾ ਖਾਸ ਚੀਫ ਸੈਕਟਰੀ ਸੀ ਜਾਂ ਉਹਨਾਂ ਦਾ ਪ੍ਰਿੰਸੀਪਲ ਸੈਕਟਰੀ ਸੀ ਜਾਂ ਉਹਨਾਂ ਦਾ ਹੋਮ ਸੈਕਟਰੀ ਸੀ ਜਾਂ ਉਹਨਾਂ ਦੇ ਕਲੋਜ਼ ਸੀ, ਉਹਨੂੰ ਲਾਤਾ ਉੱਥੇ ਵੀ ਚੱਲ 5 ਸਾਲ ਹੋਰ ਤੂੰ ਅਫਸਰ, ਬੰਗਲਾ ਗਾੜੀ ਮਿਲ ਜੂਗੀ। ਉਹ ਅਫਸਰ ਜਿਨ੍ਹਾਂ ਨੇ ਕਦੀ ਇਨਫੋਰਮੇਸ਼ਨ ਕਦੀ ਦਿੱਤੀ ਨਹੀਂ, ਲੁਕਾਉਂਦੇ ਰਹੇ ਇਨਫੋਰਮੇਸ਼ਨ, ਉਹਨਾਂ ਨੂੰ ਉੱਥੇ ਲਾਤਾ ਗਿਆ ਜਾਂ ਚੀਫ ਇਨਫੋਰਮੇਸ਼ਨ ਕਮਿਸ਼ਨਰ ਜਾਂ ਇਨਫੋਰਮੇਸ਼ਨ ਕਮਿਸ਼ਨਰ। ਬਾਦਲਾਂ ਨੇ ਤੇ ਇਹ ਕੀਤਾ। ਅਮਰਿੰਦਰ ਸਿੰਘ ਨੇ ਆਪਣੇ ਚਹੇਤੇ, ਕੋਈ ਜਿਹਨੇ ਉਹਦੀ ਬਾਇਓਗ੍ਰਾਫੀ ਲਿਖੀ ਹੈ, ਕਿਤਾਬ ਲਿਖੀ ਹੈ, ਕੋਈ ਜਿਹੜਾ ਜਰਨਲਿਸਟ ਜਿਹੜੇ ਉਹਦੇ ਹੱਕ 'ਚ ਲਿਖਦਾ ਰਿਹਾ, ਉਹਨਾਂ ਨੂੰ ਉੱਥੇ ਲਾਤਾ। ਕਿੰਨਾ ਕੁ ਪਬਲਿਕ ਪਰਪਸ ਸਰਵ ਹੋਇਆ ਇਹਨਾਂ ਇਨਫੋਰਮੇਸ਼ਨ ਕਮਿਸ਼ਨਰਾਂ ਨੇ? ਕਿੰਨੀ ਕੁ ਜਾਣਕਾਰੀ ਇਹਨਾਂ ਨੇ ਬਾਹਰ ਕੱਢੀ ਆ? ਇਹਨਾਂ ਨੂੰ ਇਨਕਰੇਜ ਕਰਨਾ ਚਾਹੀਦਾ ਵੀ ਸਰਕਾਰ ਦਾ ਆਹ ਵੀ ਪੁੱਛੋ, ਆਹ ਵੀ ਪੁੱਛੋ, ਆਹ ਸਭ ਗੱਲਾਂ ਬਾਹਰ ਨਿਕਲਣੀਆਂ ਚਾਹੀਦੀਆਂ। 2-4 ਸਾਲ ਤੋਂ ਬਾਅਦ ਕੋਈ ਗੱਲ ਸੀਕ੍ਰੇਟ ਨਹੀਂ ਰਹਿਣੀ ਚਾਹੀਦੀ। ਸਰਕਾਰ ਨੇ ਜੋ ਕੀਤਾ ਵਾ, ਉਹ ਸਭ ਜਨਤਕ ਹੋਣਾ ਚਾਹੀਦਾ। ਆਫਟਰ ਆਲ ਲੋਕਾਂ ਦੇ ਪੈਸੇ ਨਾਲ ਸਭ ਕੁਝ ਹੋਇਆ ਵਾ। ਔਰ ਹੁਣ ਸਰਕਾਰ ਨੇ ਜਿਹੜੇ ਬੰਦੇ ਲਾਏ ਆ, ਮੇਰੇ ਖਿਆਲ ਬਹੁਤਿਆਂ ਨੂੰ ਕੋਈ ਜਾਣਦਾ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਵੀ ਸਹੀ ਕੀ ਕੰਮ ਕਰਨਾ ਵਾ। ਔਰ ਹੁਣ ਇਹ ਪਤਾ ਲੱਗਾ ਵਾ ਕਿ ਬੜੀ ਲੰਬੀ ਲਿਸਟ ਆ, ਵੇਟਿੰਗ ਲਿਸਟ ਆ, ਲੋਕੀ ਇਨਫੋਰਮੇਸ਼ਨ ਮੰਗੀ ਜਾਂਦੀ ਹੈ, ਇਨਫੋਰਮੇਸ਼ਨ ਦਿੱਤੀ ਨਹੀਂ ਜਾਂਦੀ ਜਾਂ ਦੇਣ ਦੇ ਵਿੱਚ ਦੇਰੀ ਕਰਤੀ ਜਾਂਦੀ, ਓਨੇ ਚਿਰ ਨੂੰ ਉਹਦਾ ਮਤਲਬ ਹੀ ਨਹੀਂ ਕੋਈ ਰਹਿ ਜਾਂਦਾ। ਸੋ ਵਾਕਈ ਜੇ ਕਰਪਸ਼ਨ ਨੂੰ ਖਤਮ ਕਰਨਾ ਵਾ, ਵਿਜੀਲੈਂਸ ਬਿਊਰੋ ਨੂੰ ਇੰਡੀਪੈਂਡੈਂਟ ਬਣਾਓ, ਲੋਕਪਾਲ ਨੂੰ ਇੰਡੀਪੈਂਡੈਂਟ ਬਣਾਓ, ਓਵਰਸਾਈਟ ਬਾਡੀ ਅਫਸਰਾਂ ਦੇ ਉੱਤੇ ਹੋਵੇ ਕੋਈ, RTI ਨੂੰ ਹੋਰ ਪਾਰਦਰਸ਼ੀ ਕਰੋ।